ਸੁੱਖਾ ਕਾਹਲੋਂ ਗੈਂਗ ਵੱਲੋਂ ਖਤਰਨਾਕ ਗੈਂਗਸਟਰ ਵਿੱਕੀ ਗੌਂਡਰ ਦੇ ਸਾਥੀ ਦੀ ਨੰਗਾ ਕਰਕੇ ਕੁੱਟਮਾਰ ਕੀਤੀ ਗਈ। ਇਸ ਪੂਰੀ ਘਟਨਾ ਨੂੰ ਸੁੱਖਾ ਕਾਹਲੋਂ ਸ਼ਾਰਪ ਸ਼ੂਟਰ ਨਾਂ ਦੇ ਫੇਸਬੁੱਕ ਪੇਜ ਤੇ live ਵੀ ਕੀਤਾ ਗਿਆ। ਵੀਡੀਓ 'ਚ ਜਿਸ ਨੌਜਵਾਨ ਦੀ ਕੁੱਟਮਾਰ ਕੀਤੀ ਜਾ ਰਹੀ ਹੈ, ਉਹ ਆਪਣਾ ਨਾਂ ਬੇਅੰਤ ਬਰਾੜ ਦੱਸ ਰਿਹਾ ਹੈ। ਬੇਅੰਤ ਬਰਾੜ ਨੂੰ ਵਿੱਕੀ ਗੌਂਡਰ ਦਾ ਕਰੀਬੀ ਦੱਸਿਆ ਜਾ ਰਿਹਾ। ਵੀਡੀਓ 'ਚ ਕੁੱਟਮਾਰ ਕਰਨ ਵਾਲੇ ਨੌਜਵਾਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਬੇਅੰਤ ਬਰਾੜ ਫੇਸਬੁੱਕ ਤੇ ਸੁੱਖਾ ਕਾਹਲਵਾਂ ਤੇ ਉਹਨਾਂ ਦੀ ਗੈਂਗ ਬਾਰੇ ਗਲਤ ਬੋਲਦਾ ਸੀ, ਜਿਸ ਕਾਰਨ ਉਸ ਨੂੰ ਇਹ ਸਜ਼ਾ ਦਿੱਤੀ ਜਾ ਰਹੀ ਹੈ। ਕੁੱਟਮਾਰ ਦੇ ਇਸ ਪੂਰੇ ਘਟਨਾਕ੍ਰਮ ਨੂੰ ਫੋਨ ਤੇ ਕੋਈ ਨੌਜਵਾਨ ਅੰਜਾਮ ਦੇ ਰਹੇ ਸਨ, ਜਿਨ੍ਹਾਂ ਦੇ ਵੀਡੀਓ 'ਚ ਨਾਂ ਪ੍ਰੀਤ ਫਗਵਾੜਾ ਤੇ ਰਾਜਾ ਪਹਾੜੀਆ ਲਿਆ ਜਾ ਰਿਹਾ ਹੈ। ਉਹਨਾਂ ਦੇ ਇਸ਼ਾਰੇ ਤੇ ਹੀ ਨੌਜਵਾਨ ਦੀ ਕੁੱਟਮਾਰ ਕਰ ਉਸ ਤੋਂ ਮਾਫੀ ਵੀ ਮੰਗਵਾਈ ਜਾ ਰਹੀ ਹੈ। ਵੀਡੀਓ 'ਚ ਨੌਜਵਾਨ ਤੋਂ ਵਿੱਕੀ ਗੌਂਡਰ ਦੇ ਵਿਦੇਸ਼ ਭੱਜਣ ਨੂੰ ਵੀ ਅਫਵਾਹ ਬੁਲਾਇਆ ਜਾ ਰਿਹਾ ਹੈ। live ਕੁੱਟਮਾਰ ਤੋਂ ਬਾਅਦ ਸੁੱਖਾ ਕਾਹਲੋਂ ਸ਼ਾਰਪ ਸ਼ੂਟਰ ਪੇਜ ਤੇ ਇੱਕ ਸਟੇਟਸ ਅਪਡੇਟ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸਟੇਟਸ 'ਚ ਲਿਖਿਆ ਹੈ ਕਿ ਬਰਾੜ ਮੋਗੇ ਵਾਲੇ ਨੂੰ ਸਿਰਫ ਸਬਕ ਦੇਣਾ ਸੀ, ਇਹ ਸੁੱਖੇ ਤੇ ਸਾਡੇ ਬਾਰੇ ਗਲਤ ਬੋਲਦਾ ਸੀ, ਫੈਮਿਲੀ ਕਾਰਨ ਇਸ ਨੂੰ ਬਖਸ਼ ਰਹੇ ਹਾਂ, ਸਾਨੂੰ ਪਤਾ ਸਾਡੀ ਦੁਸ਼ਮਣੀ ਕਿਸ ਨਾਲ ਹੈ, ਬਾਕੀ ਜੋ ਜਿਸ ਨੂੰ ਪਸੰਦ ਕਰਨਾ ਚਾਹੁੰਦਾ ਦਿਲ ਖੋਲ ਕੇ ਕਰੇ, ਐਵੇਂ ਸਾਡੀ ਆਪਸੀ ਰੰਜਿਸ਼ 'ਚ ਆਪਦੀ ਤੇ ਆਪਦੀ ਫੈਮਿਲੀ ਦਾ ਨੁਕਸਾਨ ਨਾ ਕਰਵਾ ਬੈਠੇ। ਹੁਣ ਬਰਾੜ ਨੂੰ ਛੱਡ ਦਿੱਤਾ ਉਸ ਦੀ ਫੈਮਿਲੀ ਕਰਕੇ, ਪਰ ਜੇਕਰ ਉਸਨੇ ਅੱਗੇ ਤੋਂ ਇਹੋ ਜਿਹੀ ਗਲਤੀ ਕੀਤੀ ਤਾਂ ਉਹ ਸਮਝ ਗਿਆ ਕਿ ਕੀ ਹੋਣਾ ਹੈ। ਗੈਂਗਸਟਰ ਸ਼ਰੇਆਮ ਸੋਸ਼ਲ ਮੀਡੀਆ ਤੇ live ਹੋ ਕੇ ਕੁੱਟਮਾਰ ਕਰਦੇ ਨੇ ਤੇ ਤੜਾਤੜ ਪੋਸਟਾਂ ਸ਼ੇਅਰ ਕੀਤੀਆਂ ਜਾਂਦੀਆਂ ਨੇ। ਇੱਕ ਪਾਸੇ ਜਿੱਥੇ ਗੈਂਗਸਟਰਾਂ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਦੀ ਵਰਤੋਂ ਕਰ ਦਹਿਸ਼ਤ ਫੈਲਾਈ ਜਾ ਰਹੀ ਹੈ, ਉੱਥੇ ਹੀ ਖੂਫੀਆ ਵਿਭਾਗ ਹੱਥ ਤੇ ਹੱਥ ਧਰੀ ਬੈਠਾ ਹੈ। ਗੈਂਗਸਟਰ ਪੁਲਿਸ ਨੂੰ ਲਲਕਾਰਦੇ ਹੋਏ ਹਰ ਵਾਰ ਫੇਸਬੁੱਕ ਤੇ ਸਟੇਟਸ ਅਪਡੇਟ ਕਰਦੇ ਨੇ, ਪਰ ਸਭ ਕੁਝ ਦੇਖਣ ਦੇ ਬਾਵਜੂਦ ਪੁਲਿਸ ਦੇ ਹੱਥ ਇਹਨਾਂ ਤੱਕ ਨਹੀਂ ਪਹੁੰਚਦੇ। Bureau report, Jagbani T V.